ਮੈਂ ਬਿਲਕੁਲ ਬੀਜੇਪੀ ਜੁਆਇਨ ਕਰਨ ਦਾ ਕੋਈ ਮੂਡ ਨਹੀਂ। ਉੱਨੀ ਸੌ ਚੁਰਾਸੀ ਦੇ ਕਤਲੇਆਮ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣਾ, ਉਹਦੇ ਰਸਤੇ ਵਿੱਚ ਅਗਰ ਕੋਈ ਵੀ ਆਵੇ, ਹਰ ਪੌਦੇ ਸਭ ਅਹੁਦੇ ਮੇਰੇ ਲਈ ਛੋਟੇ ਆ।
ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇਣ ਤੋਂ ਬਾਅਦ HS Phoolka ਇੱਕ ਵਾਰ ਫਿਰ ਪੱਤਰਕਾਰਾਂ ਦੇ ਰੂਬਰੂ ਹੋਏ, ਜਿੱਥੇ ਮੀਡੀਆ ਵਿੱਚ ਚਰਚਾ ਹੈ ਕਿ HS Phoolka ਭਾਜਪਾ ਨੂੰ ਜੁਆਇਨ ਕਰ ਸਕਦੇ ਨੇ, ਉਸ ਬਾਰੇ ਵੀ ਉਹਨਾਂ ਵੱਲੋਂ ਕਲੀਅਰ ਕੀਤਾ ਗਿਆ। HS Phoolka ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਉਹ ਭਾਜਪਾ ਵਿੱਚ ਸ਼ਾਮਿਲ ਨਹੀਂ ਹੋਣਗੇ, ਇਹ ਸਿਰਫ ਤੇ ਸਿਰਫ ਅਫਵਾਹਾਂ ਨੇ।
ਹਾਂਜੀ, ਮੈਂ ਤੁਹਾਨੂੰ ਦੱਸ ਦਿਆਂ, ਪਹਿਲੀ ਗੱਲ, ਮੈਂ ਬਿਲਕੁਲ ਬੀਜੇਪੀ ਜੁਆਇਨ ਕਰਨ ਦਾ ਕੋਈ ਮੂਡ ਨਹੀਂ, ਨੰਬਰ ਇੱਕ। ਨੰਬਰ ਦੋ, ਵਿਜੇ ਗੋਇਲ ਮੇਰਾ ਬੜਾ ਅੱਛਾ ਦੋਸਤ ਆ। ਮੈਂ ਉਹਨੂੰ ਲਗਭਗ ਪਹਿਲੀ ਵਾਰੀ ਨਹੀਂ, ਉਹਨੂੰ ਤਾਂ ਮੇਰਾ ਖਿਆਲ ਆ ਮਹੀਨੇ ਦੋ ਮਹੀਨੇ ਸਾਡੀ ਮੁਲਾਕਾਤ ਹੁੰਦੀ ਰਹਿੰਦੀ ਆ। ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਬਣਿਆ ਤਾਂ ਉਹਨੇ ਡਿਨਰ ਕੀਤਾ ਸੀ ਉਦੋਂ ਮੇਰੇ ਆਨਰ ਵਿੱਚ ਕਿ ਸਾਡਾ, ਔਰ ਉੱਨੀ ਸੌ ਚੁਰਾਸੀ ਦੇ ਕੇਸਾਂ ਵਿੱਚ ਸਾਡੀ ਬੜੀ ਮਦਦ ਕਰ ਰਿਹਾ, ਸ਼ੁਰੂ ਤੋਂ ਕਰ ਰਿਹਾ ਤੇ ਮੈਂ ਲਗਾਤਾਰ ਮਿਲਦਾ। ਜਿਸ ਦਿਨ ਮੈਂ, ਹੁਣ ਤੁਸੀਂ ਇਹ ਗੱਲ ਦੇਖੋ, ਮੈਂ ਜਦੋਂ ਇਹ ਜੱਜਮੈਂਟ ਆਈ ਇਹਦੀ, ਸੱਜਣ ਕੁਮਾਰ ਨੂੰ ਸਜ਼ਾ ਹੋਈ, ਉਸ ਤੋਂ ਮਗਰੋਂ ਵੀ ਉਹਨੇ ਮੈਨੂੰ ਮੈਨੂੰ ਆਨਰ ਕੀਤਾ, ਆ ਕੇ ਬੁੱਕੇ ਆਫਰ ਕੀਤਾ, ਉਹ ਵੀ ਸਭ ਨੂੰ ਪਤਾ। ਪਰ ਜਿਸ ਦਿਨ ਮੈਂ ਸ਼ੁੱਕਰਵਾਰ ਨੂੰ ਇਹ ਡਿਕਲੇਅਰ ਕੀਤਾ ਕਿ ਮੈਂ SGPC ਦੀ ਸਫਾਈ ਦੇ ਵਾਸਤੇ ਸਿਆਸੀਕਰਨ ਦੇ ਖਿਲਾਫ ਲੜੂੰਗਾ, ਉਸ ਤੋਂ ਅਗਲੇ ਦਿਨ ਸ਼ਨੀਚਰਵਾਰ ਨੂੰ ਉਹਦਾ ਬਰਥਡੇ ਸੀ, ਉਸ ਦਿਨ ਇਹ ਖਬਰ ਉਠਾਈ ਗਈ। ਹੁਣ ਤੁਸੀਂ ਆਪ ਹੀ ਜਾਣ ਲਓ ਕਿ ਕਿਉਂ ਇਹ ਜਿਹੀ ਖਬਰਾਂ ਉਠਾਈ ਜਾਂਦੀਆਂ। ਬੀਜੇਪੀ ਜੁਆਇਨ ਕਰਨ ਦਾ ਮੇਰਾ ਬਿਲਕੁਲ ਕੋਈ ਇਰਾਦਾ ਨਹੀਂ।
ਇਸ ਦੇ ਨਾਲ ਹੀ HS Phoolka ਵੱਲੋਂ ਸੱਜਣ ਕੁਮਾਰ ਨੂੰ ਸਜ਼ਾ ਦਿਵਾਉਣ ਦੇ ਮਾਮਲੇ 'ਚ ਪੱਤਰਕਾਰਾਂ ਦਾ ਵੀ ਧੰਨਵਾਦ ਕੀਤਾ ਗਿਆ। ਉਹਨਾਂ ਕਿਹਾ ਮੀਡੀਆ ਨੇ ਸਾਥ ਦਿੱਤਾ, ਇਸ ਲਈ ਉਹ ਮੀਡੀਆ ਦੇ ਵੀ ਧੰਨਵਾਦੀ ਨੇ।
ਪਹਿਲਾਂ ਮੇਰਾ ਇਰਾਦਾ ਨਹੀਂ ਸੀ ਇੱਥੇ ਪੀਸੀ ਕਰਨ ਦਾ, ਪਰ ਬਾਅਦ ਦੇ ਵਿੱਚ ਇਹੀਓ ਹੀ ਕੁਝ ਦੋਸਤਾਂ ਨੇ ਕਿਹਾ, ਮੀਡੀਆ 'ਚ ਵੀ ਕਿਸੇ ਨੇ ਕਿਹਾ ਕਿ ਸੱਜਣ ਕੁਮਾਰ ਦੀ ਸਜ਼ਾ ਤੋਂ ਮਗਰੋਂ ਤੇ ਸੱਜਣ ਕੁਮਾਰ ਦੇ ਜੇਲ੍ਹ ਜਾਣ ਤੋਂ ਮਗਰੋਂ ਪਹਿਲੀ ਵਾਰੀ ਮੈਂ ਚੰਡੀਗੜ੍ਹ ਆਇਆ ਤੇ ਚੰਡੀਗੜ੍ਹ ਦੇ ਮੀਡੀਆ ਦਾ ਧੰਨਵਾਦ ਕੀਤੇ ਬਿਨਾਂ ਕਿਵੇਂ ਵਾਪਸ ਜਾ ਸਕਦਾ। ਤੇ ਉਦੋਂ ਮੈਂ ਉਸੇ ਟਾਈਮ ਮੈਂ ਫਿਰ ਇਹ ਪ੍ਰੈਸ ਕਾਨਫਰੰਸ ਕਾਲ ਕੀਤੀ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ। ਅੱਜ ਉਹ ਮੁੱਖ ਦਰਿੰਦਾ ਜੋ ਆਪਣੇ ਆਪ ਨੂੰ ਸਮਝਦਾ ਸੀ ਕਿ ਦੇਸ਼ ਦਾ ਕਾਨੂੰਨ ਤਾਂ ਕੁਝ ਵੀ ਨਹੀਂ, ਮੈਂ ਕੁਝ ਵੀ ਕਰ ਸਕਦਾ, ਅੱਜ ਉਹ ਜੇਲ੍ਹਾਂ ਦੀਆਂ ਸਲਾਖਾਂ ਪਿੱਛੇ ਬੈਠਾ। ਤੇ ਤੁਹਾਡਾ ਸਭ ਦਾ ਬਹੁਤ ਧੰਨਵਾਦ, ਕਿਉਂਕਿ ਮੀਡੀਆ ਦਾ, ਖਾਸ ਕਰਕੇ ਚੰਡੀਗੜ੍ਹ ਦੇ ਮੀਡੀਆ ਦਾ ਬਹੁਤ ਸਾਥ ਰਿਹਾ ਇਸ ਮੁੱਦੇ ਤੇ ਪਿਛਲੇ ਕਈ ਦਹਾਕਿਆਂ ਤੋਂ, ਬੜਾ ਤੁਹਾਡਾ ਸਭ ਦਾ ਸਾਥ ਰਿਹਾ ਤੇ ਇਹ ਸਾਰਿਆਂ ਦੀ ਸਾਂਝੀ ਜਿੱਤ ਆ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਤੇ ਤੁਹਾਡਾ ਸਭ ਦਾ ਬਹੁਤ ਧੰਨਵਾਦ।
SGPC ਤੇ ਨਿਸ਼ਾਨਾ ਸਾਧਦੇ ਹੋਏ HS Phoolka ਨੇ ਕਿਹਾ ਕਿ SGPC ਇੱਕ ਪਰਿਵਾਰ ਦੇ ਕਬਜ਼ੇ 'ਚ ਹੈ, ਜਿਸ ਨੂੰ ਛੁਡਾਉਣਾ ਸਮੇਂ ਦੀ ਮੁੱਖ ਲੋੜ ਹੈ। ਉਹਨਾਂ ਕਿਹਾ ਹੁਣ ਉਹਨਾਂ ਦਾ ਅਗਲਾ ਮਿਸ਼ਨ SGPC ਨੂੰ ਆਜ਼ਾਦ ਕਰਵਾਉਣਾ ਹੈ।
ਹੁਣ ਜੋ ਇੱਕ ਦੂਜਾ ਮਿਸ਼ਨ ਸ਼ੁਰੂ ਕੀਤਾ, ਉਹਦੇ ਵਿੱਚ ਵੀ ਮੈਂ ਉਮੀਦ ਕਰਦਾ ਕਿ ਇਸੇ ਤਰ੍ਹਾਂ ਤੁਸੀਂ ਆਪਣਾ ਸਾਥ ਜਾਰੀ ਰੱਖੋਗੇ, ਇਸੇ ਤਰ੍ਹਾਂ ਸਾਥ ਦਿਓਗੇ। ਦਿੱਲੀ ਦੇ ਵਿੱਚ ਮੈਂ ਉਸ ਮਿਸ਼ਨ ਦੇ ਬਾਰੇ ਥੋੜਾ ਜਿਹਾ ਹਿੰਟ ਦਿੱਤਾ ਸੀ ਤੇ ਹੁਣ ਮੈਂ ਕਿਹਾ ਅੱਜ ਉਸ ਤੋਂ ਅੱਗੇ ਜਿੰਨੀ ਕੁ ਪ੍ਰੋਗਰੈਸ ਆ ਉਹ ਤੁਹਾਨੂੰ ਦੱਸਦੇ ਜਾਈਏ। ਜਿਉਂ-ਜਿਉਂ ਨਾਲ ਨਾਲ ਅੱਗੇ ਅਸੀਂ ਉਹਦੇ ਤੇ ਜੋ ਜੋ ਪ੍ਰੋਗਰੈਸ ਕਰਦੇ ਰਹਾਂਗੇ, ਜਿਵੇਂ ਜਿਵੇਂ ਅੱਗੇ ਪਲੈਨਿੰਗ ਅੱਗੇ ਚੱਲਦੀ ਰਹੂਗੀ, ਉਹ ਤੁਹਾਨੂੰ ਮਿਲ ਕੇ ਨਾਲ ਦੀ ਨਾਲ ਤੁਹਾਨੂੰ ਦੱਸਦੇ ਵੀ ਰਹਾਂਗੇ, ਤੁਹਾਤੋਂ ਸਲਾਹ ਵੀ ਲੈਂਦੇ ਰਹਾਂਗੇ, ਕਿਉਂਕਿ ਇਹ ਜਿਹੜਾ ਮਿਸ਼ਨ ਆ ਸਾਰਿਆਂ ਦਾ ਸਾਂਝਾ ਮਿਸ਼ਨ ਆ। ਜੇ ਕਿਹਾ ਜਾਵੇ SGPC ਦਾ ਸਿਆਸੀਕਰਨ ਖਤਮ ਕਰਕੇ, ਮੈਂ ਕੋਈ ਪੋਲੀਟੀਕਲ ਪਾਰਟੀ ਵੀ ਅਜੇ ਜੁਆਇਨ ਨਹੀਂ ਕਰੂੰਗਾ। ਮੇਰੀ ਜਿੰਨੀ ਐਨਰਜੀ ਹੈ, ਜਿੰਨੇ ਰਿਸੋਰਸਸ ਨੇ, ਉਹ ਸਾਰੇ ਦੇ ਸਾਰੇ ਇਹ ਜੋ ਇਹਦਾ ਸਿਆਸੀਕਰਨ SGPC ਦਾ ਉਹਨੂੰ ਖਤਮ ਕਰਨ ਦੇ ਵਾਸਤੇ ਲਗਾਉਂਗਾ। ਇਹ ਜਿਹੜਾ ਸਿਆਸੀਕਰਨ ਖਤਮ ਕਰਨ ਦੀ ਗੱਲ ਕੋਈ ਇਹ ਨਵੀਂ ਨਹੀਂ, ਅੱਜ ਨਹੀਂ ਸ਼ੁਰੂ ਹੋਈ। ਇਹ ਬੜੀ ਦੇਰ ਤੋਂ ਅਸੀਂ ਇਸ ਮੁੱਦੇ ਦੇ ਉੱਤੇ ਕੰਮ ਕਰ ਰਹੇ ਸੀ, ਇਹ ਵਿਚਾਰ ਚੱਲ ਰਿਹਾ ਸੀ। ਉੱਨੀ ਸੌ ਨੜਿਨਵੇਂ ਦੇ ਵਿੱਚ ਦਿੱਲੀ ਦੇ ਵਿੱਚ ਇੱਕ ਸੈਮੀਨਾਰ ਹੋਇਆ ਸੀ, ਜਦੋਂ ਵਰਲਡ ਪੰਜਾਬ ਵਰਲਡ ਸਿੱਖ ਆਰਗੇਨਾਈਜੇਸ਼ਨ ਬਣੀ ਸੀ, ਉਸ ਟਾਈਮ ਦੀ ਗੱਲ ਆ। ਬੜਾ ਵੱਡਾ ਸੈਮੀਨਾਰ ਦਿੱਲੀ ਵਿੱਚ ਹੋਇਆ ਸੀ। ਉਹਦੇ ਵਿੱਚ ਇਹ ਗੱਲ ਚੱਲੀ ਸੀ ਕਿ SGPC ਦਾ ਸਿਆਸੀਕਰਨ ਖਤਮ ਕੀਤਾ ਜਾਵੇ। ਉੱਥੇ ਕਈਆਂ ਵਿਦਵਾਨਾਂ ਨੇ ਆ ਕੇ ਕਿਹਾ ਸੀ ਕਿ ਮੀਰੀ ਤੇ ਪੀਰੀ ਦਾ ਸਿਧਾਂਤ ਜਿੰਨਾ ਅਸੀਂ ਇਸ ਵੇਲੇ ਉਸ ਨੂੰ ਦੀ ਵਰਤੋਂ ਗਲਤ ਕਰ ਰਹੇ ਹਾਂ, ਜਿੰਨਾ ਅਸੀਂ ਮਿਸਯੂਜ਼ ਕਰ ਰਹੇ ਹਾਂ, ਇੰਨਾ ਅੱਜ ਤੱਕ ਕਦੇ ਨਹੀਂ ਹੋਇਆ। ਮੀਰੀ ਤੇ ਪੀਰੀ ਦਾ ਜਿਹੜਾ ਗੁਰੂਆਂ ਦਾ ਦਿੱਤਾ ਹੋਇਆ ਸਿਧਾਂਤ ਹੈ, ਉਹਦਾ ਮਤਲਬ ਆ ਜਿਹੜਾ ਰਾਜ ਆ ਉਹ ਧਰਮ ਦੀ ਸੱਤਾ ਤੇ ਧਰਮ ਦੇ ਅਸੂਲਾਂ ਤੇ ਚੱਲੇ। ਪਰ ਅਸੀਂ ਕੀ ਕੀਤਾ? ਅਸੀਂ ਧਰਮ ਨੂੰ ਜੋ ਸਿਆਸਤ ਤੇ ਉਹ ਰਾਜ ਲੈਣ ਲਈ ਉਹਨੂੰ ਵਰਤ ਕੇ ਤੇ ਸਿਆਸਤ ਦੀਆਂ ਜਿਹੜੀਆਂ ਕਮੀਆਂ ਪੇਸ਼ੀਆਂ ਨੇ, ਜਿਹੜੀਆਂ ਸਿਆਸਤ ਦੀਆਂ ਈਵਲਸ ਨੇ, ਉਹਨਾਂ ਨੂੰ ਅਸੀਂ ਧਰਮ ਲਿਆ ਕੇ ਤੇ ਧਰਮ ਨੂੰ ਉਹਦੇ ਲਈ ਚਲਾਉਣ ਦੀ ਚਲਾਈ ਜਾ ਰਹੇ ਹਾਂ। ਉੱਨੀ ਸੌ ਨੜਿਨਵੇਂ ਚ ਜਦੋਂ ਇਹ ਆਈਡੀਆ ਬੜਾ ਫੋਰਸਫੁਲੀ ਅਮਰਜ ਹੋਇਆ ਸੀ, ਅੱਜ ਉਸ ਗੱਲ ਨੂੰ ਵੀਹ ਸਾਲ ਹੋ ਗਏ। ਇਹ ਵੀਹ ਸਾਲ ਦੇ ਵਿੱਚ ਇਹਦਾ ਸੁਧਾਰ ਦੀ ਬਜਾਏ ਇਹਦੀ ਨਿਖੇਧੀ ਨਿਖੇਧੀ ਹੋਈ ਆ, ਉਦੋਂ ਥੱਲੇ ਥੱਲੇ ਗਿਰਾਵਟ ਹੀ ਹੋਈ ਆ। ਤੇ ਸਭ ਤੋਂ ਵੱਡੀ ਗਿਰਾਵਟ ਜਿਹੜੀ ਹੋਈ ਕਿ ਇਹ ਇਹਦਾ ਸਿਆਸੀਕਰਨ ਸਿਆਸੀ ਤੌਰ ਤੇ ਵਰਤਣ ਦੇ ਵਾਸਤੇ ਜੋ ਦੋ ਹਜ਼ਾਰ ਪੰਦਰਾਂ ਚ ਹੋਇਆ, ਜੋ ਦੋ ਹਜ਼ਾਰ ਪੰਦਰਾਂ ਚ ਗੁਰੂ ਸਾਹਿਬ ਦੀ ਬੇਅਦਬੀ ਹੋਈ, ਉਹ ਰਾਮ ਰਹੀਮ ਦਾ ਮਾਫੀਨਾਮਾ ਹੋਇਆ ਤੇ ਉਹ ਜੋ ਸਾਰਾ ਕੁਝ ਉਸ ਤੋਂ ਬਾਅਦ ਉਹ ਗੋਲੀ ਚੱਲੀ ਜੋ ਹੋਇਆ ਉਸ ਟਾਈਮ ਤੇ, ਉਹ ਵੀ ਇਹ ਸਿਰਫ ਤੇ ਸਿਰਫ ਇਸੇ ਕਰਕੇ ਕਿ ਇਹ ਜਿਹੜੀ ਪਾਰਟੀ ਕਾਬਜ ਹੋਈ ਬੈਠੀ ਆ SGPC ਤੇ, ਉਹਨਾਂ ਨੂੰ ਸਿਰਫ ਇਹ ਹੁੰਦਾ ਕਿ ਇਸ ਨੂੰ ਅਸੀਂ ਆਪਣੀਆਂ ਵੋਟਾਂ ਲੈਣ ਲਈ ਕਿਵੇਂ ਵਰਤੀਏ। ਪਹਿਲਾਂ ਹੀ ਮੈਂ ਕਈ ਮੰਚਾਂ ਉੱਤੇ ਇਹ ਗੱਲ ਕਹੀ ਆ ਕਿ ਇਸ ਟਾਈਮ ਜੋ SGPC ਦੇ ਕੰਟਰੋਲ ਦੇ ਵਿੱਚ ਨੇ, ਉਹ ਇਹ ਨਹੀਂ ਸੋਚਦੇ ਕਿ ਅਸੀਂ ਗੁਰੂ ਨੂੰ ਖੁਸ਼ ਕਿਵੇਂ ਕਰਨਾ, ਉਹ ਇਹ ਸੋਚਦੇ ਅਸੀਂ ਵੋਟਰਾਂ ਨੂੰ ਖੁਸ਼ ਕਿਵੇਂ ਕਰਨਾ। ਸਾਨੂੰ ਇਹੋ ਜਿਹੇ ਬੰਦੇ ਚਾਹੀਦੇ ਆ ਜਿਨ੍ਹਾਂ ਦੇ ਵਾਸਤੇ ਅਸੂਲ, ਸਿੱਖੀ ਦੇ ਅਸੂਲ ਕਿਤੇ ਉੱਪਰ ਹੋਣ, ਨਾ ਕਿ ਉਹਨਾਂ ਦਾ ਹੋਵੇ ਕਿ ਅਗਲੇ ਇਲੈਕਸ਼ਨ ਦੇ ਵਿੱਚ ਇਹ ਐਮਐਲਏ ਤੇ ਐਮਪੀ ਦੀਆਂ ਪਦਵੀਆਂ ਕਿਵੇਂ ਹਾਸਲ ਕਰਨੀਆਂ। ਇਹ ਬਹੁਤ ਜ਼ਰੂਰੀ ਆ। ਤੇ ਜਿਹੜੇ ਇਹ ਸੋਚਣ ਧਰਮ ਦੇ ਅਸੂਲ ਇਹ ਰਾਜਨੀਤੀ ਤੋਂ ਕਿਤੇ ਉੱਪਰ ਆ, ਇਹ ਸਿਆਸਤ ਤੋਂ ਕਿਤੇ ਉੱਪਰ ਆ, ਜਿਹੜੇ ਬੰਦੇ ਉਹ ਸੋਚਣ, ਐਸੇ ਬੰਦਿਆਂ ਦੀ ਕਮੀ ਨਹੀਂ ਹੈ। ਜਗ੍ਹਾ ਜਗ੍ਹਾ ਦੇ ਉੱਤੇ ਜੇਕਰ ਅਸੀਂ ਦੇਖੋ, ਇਹ ਜੱਥੇ ਕੰਮ ਕਰਨ ਵਾਲੇ, ਸੇਵਾ ਕਰਨ ਵਾਲੇ ਬੈਠੇ ਆ, ਐਸੇ ਐਸੇ ਜੱਥੇ ਬੈਠੇ ਆ। ਆ ਪਿੱਛੇ ਮੈਂ ਹੁਣ ਉਹ ਸ਼ੁਕਰਾਨੇ ਦਾ ਅਖੰਡ ਪਾਠ ਸਾਹਿਬ ਖੁਲਾਇਆ ਸੀ ਤੇ ਉੱਥੇ ਜਦੋਂ ਮੈਂ ਤਿੰਨ ਵਜੇ ਜਾ ਰਿਹਾ ਸੀ ਤੇ ਮੇਰੇ ਪੈਰਾਂ ਨੂੰ ਠੰਡ ਲੱਗ ਰਹੀ ਸੀ। ਮੈਂ ਲੱਭ ਰਿਹਾ ਸੀ ਕਿ ਕਿਵੇਂ ਉੱਥੇ ਲੱਭ ਕੇ ਕਾਰਪਟ ਤੇ ਚੱਲੀਏ। ਉਸ ਵੇਲੇ ਉੱਥੇ ਉਹ ਕਾਰਪਟ ਇਕੱਠੇ ਕਰਕੇ ਉਹ ਠੰਡੇ ਪਾਣੀ ਦੇ ਨਾਲ ਧੋਣ ਵਾਲੇ ਜੱਥੇ ਸੀ ਉੱਥੇ। ਇਹੀ ਜਿਹੀ ਇਹੀ ਜਿਹੀ ਸੇਵਾ ਕਰਨ ਵਾਲੇ ਉਹ ਬੈਠੇ ਆ। ਜੇਕਰ ਉਹ ਉਹ ਇਕੱਲੇ ਸੇਵਾ ਹੀ ਕਰ ਸਕਦੇ ਆ, ਪ੍ਰਬੰਧ ਨਹੀਂ ਕਰ ਸਕਦੇ? ਉਹ ਹਰ ਜਗ੍ਹਾ ਤੇ, ਹਰ ਪਿੰਡ ਦੇ ਵਿੱਚ ਜੱਥੇ ਬੈਠੇ ਆ। ਮੈਂ ਮੈਨੂੰ ਜ਼ਿਆਦਾ ਅੱਜ ਕਈ ਜਥੇਦਾਰਾਂ ਦੇ ਇੱਕ ਗਰੁੱਪ ਦੇ ਵਿੱਚ ਮੈਂ ਬੈਠਾ, ਜਦੋਂ ਮੈਂ ਗੱਲ ਕੀਤੀ, ਕੁਝ ਸਾਲ ਪੁਰਾਣੀ ਗੱਲ ਆ, ਸੇਵਾ ਦੀ, ਤਾਂ ਉੱਥੋਂ ਜਵਾਬ ਇਹ ਆਇਆ ਕਿ ਉਹ ਛੋਟਾ ਮੋਟਾ ਨਹੀਂ, ਬੜੇ ਉੱਚ ਦਾ ਜਥੇਦਾਰ, ਜਥੇਦਾਰ ਸਾਹਿਬ ਨਹੀਂ, ਇਹ ਅਕਾਲੀ ਲੀਡਰ। ਉੱਥੋਂ ਜਵਾਬ ਇਹ ਆਇਆ, ਸੇਵਾ ਕਰਨੀ ਹੈ ਤਾਂ ਜਾ ਕੇ ਜੋੜੇ ਘਰ 'ਚ ਜੋੜੇ ਝਾੜੋ, ਇਹ ਤਾਂ ਸਿਆਸਤ ਆ, ਜਿਹਨੇ ਸਿਆਸਤ ਕਰਨੀ ਇੱਥੇ ਉਹ ਆਵੇ। ਇਹੋ ਜਿਹੇ ਬੰਦਿਆਂ ਦੀ ਸਾਨੂੰ ਲੋੜ ਨਹੀਂ ਹੈ।
ਇਸ ਤੋਂ ਇਲਾਵਾ HS Phoolka ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਤੁਸੀਂ ਖੁਦ ਸੁਣੋ।
ਉੱਨੀ ਸੌ ਚੁਰਾਸੀ ਦੇ ਕਤਲੇਆਮ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣਾ, ਉਹਦੇ ਰਸਤੇ ਵਿੱਚ ਅਗਰ ਕੋਈ ਵੀ ਆਵੇ, ਹਰ ਪੌਦੇ ਸਭ ਅਹੁਦੇ ਮੇਰੇ ਲਈ ਛੋਟੇ ਆ।
ਤੇ ਜੇ ਆਪ ਕਾਂਗਰਸ ਨਾਲ ਅਲਾਇੰਸ ਨਹੀਂ ਕਰੇਗੀ, ਫਿਰ ਤੁਸੀਂ ਵਾਪਸ ਜਾ ਸਕਦੇ ਹੋ?
ਮੈਂ ਇਹ ਕਿਹਾ ਹੀ ਨਹੀਂ ਕਿ ਮੈਂ ਅਲਾਇੰਸ ਕਰਕੇ ਛੱਡਿਆ, ਵਾਪਸ ਜਾਣ ਦਾ ਮਤਲਬ ਨਹੀਂ। ਮੈਂ ਤਾਂ ਹੁਣ SGPC ਦੇ ਮਿਸ਼ਨ ਤੇ ਆਇਆ।
ਦਾਖਾ ਦੇ ਲੋਕਾਂ ਤੋਂ।
ਦਾਖਾ ਦੇ ਲੋਕ ਮੇਰੇ ਨਾਲ ਲੱਗਣਗੇ, SGPC ਸਾਫ਼ ਕਰ ਲਈ, ਆ ਕੇ ਦੇਖ ਲੈਣਾ। ਆ ਖੜੇ ਆ ਦਾਖੇ ਦੇ ਲੋਕ ਨਾਲ ਨਾਲ। ਜਦੋਂ ਲੱਗੂਗਾ ਨਾ ਪੂਰੇ ਦਾ ਪੂਰਾ, ਸ਼ੁਰੂਆਤ ਅਸੀਂ ਦਾਖੇ ਤੋਂ ਕਰਾਂਗੇ। SGPC ਸਾਫ਼ ਸਾਫ਼ ਕਰਨ ਦੇ ਵਾਸਤੇ ਦੇਖਣਾ ਕਿਵੇਂ ਲੱਗਦੇ ਆ।
ਫੂਲਕਾ ਜੀ, ਤੁਹਾਨੂੰ ਇਹ ਬਿਟਰੇਲ ਨਹੀਂ ਲੱਗ ਰਿਹਾ? ਤੁਸੀਂ ਦੋ ਸਾਲ ਵੀ ਨਹੀਂ ਐਮਐਲਏ ਰਹੇ ਹੈਗੇ, ਲੀਡਰ ਆਫ ਆਪੋਜੀਸ਼ਨ।
ਇਹ ਤੁਹਾਡੀ ਇੰਟਰਪ੍ਰੀਟੇਸ਼ਨ ਆ, ਨਾ ਪਬਲਿਕ ਦੀ ਨਹੀਂ ਆ, ਬਿਲਕੁਲ ਪਬਲਿਕ ਦੀ।
ਨੋ ਨੋ, ਸਾਡੀ ਨਹੀਂ ਹੈ, ਇਹ ਤਾਂ ਪਬਲਿਕ। We to admire you, Phoolka, personally admire you, but think about this, so many so many promises.
ਦੇਖੋ ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਬਿਲਕੁਲ ਬਿਲਕੁਲ ਪਬਲਿਕ ਦੀ ਇੰਟਰਪ੍ਰੀਟੇਸ਼ਨ ਨਹੀਂ ਆ। ਜੇ ਇਹ ਇੰਟਰਪ੍ਰੀਟੇਸ਼ਨ ਆ, ਇਹ ਵਿਰੋਧੀ ਧਿਰ ਵਾਲਿਆਂ ਦੀ ਆ। ਜਿੰਨਾ ਕੰਮ ਮੈਂ ਆਪਣੇ ਹਲਕੇ ਵਿੱਚ ਕੀਤਾ, ਕੋਈ ਐਮਐਲਏ ਮੇਰੇ ਸਾਹਮਣੇ ਲੈ ਆਓ। ਮੈਂ ਅੱਜ ਚੈਲੰਜ ਕਰਦਾ, ਪਹਿਲਾਂ ਵੀ ਕਰ ਚੁੱਕਿਆ, ਅੱਜ ਚੈਲੰਜ ਕਰਦਾ, ਕਿਸੇ ਐਮਐਲਏ ਨੂੰ ਮੇਰੇ ਸਾਹਮਣੇ ਲੈ ਆਓ, ਈਵਨ ਰੂਲਿੰਗ ਪਾਰਟੀ ਵਾਲੇ ਨੂੰ, ਜਿਹਨੇ ਮੇਰੇ ਜਿੰਨਾ ਕੰਮ ਕੀਤਾ ਹੋਵੇ।
ਐਮਐਲਏ, ਇਹ ਸਭ ਤੁਸੀਂ ਐਮਐਲਏ ਰਹਿ ਕੇ
ਮੇਰੀ ਹੁਣ ਗੱਲ ਵੀ ਸੁਣ ਲਓ ਨਾ। ਨਾ ਤੇ ਤੁਸੀਂ ਜੋ ਸਵਾਲ ਪੁੱਛ ਰਹੇ ਹੋ, ਮੈਂ ਤੇ ਮੈਂ ਨਹੀਂ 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 ਮੇਰੀ ਗੱਲ ਸੁਣੋ, ਕਿਸੇ ਵੀ ਐਮਐਲਏ ਨੂੰ ਮੇਰੇ ਬਰੋਬਰ ਲੈ ਆਓ ਜਿਹਨੇ ਮੇਰੇ ਮੁਕਾਬਲੇ ਦਾ ਕੰਮ ਕੀਤਾ ਹੋਵੇ।
about it, we about your ambulance and everything. Listen to us. Wrote about this. We
ਸੱਤਰ ਸੜਕਾਂ ਲਿੰਕ ਰੋਡ ਦੀ ਅਪਰੂਵਲ ਹੋ ਕੇ ਸ਼ੁਰੂ ਹੋ ਗਈਆਂ ਮੇਰੇ ਇਲਾਕੇ ਵਿੱਚ, ਸੱਤਰ ਲਿੰਕ ਰੋਡ ਸ਼ੁਰੂ ਹੋ ਗਈਆਂ ਮੇਰੇ ਹਲਕੇ ਦੇ ਵਿੱਚ, ਸ਼ੁਰੂ ਹੋਈਆਂ ਵੀ ਅੱਜ ਬਣਨੀਆਂ। ਜੇਕਰ ਮੇਰੇ ਹਲਕੇ ਦੇ ਵਿੱਚ ਸਾਰੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਸਮਾਰਟ ਕਲਾਸਰੂਮ ਬਣ ਗਏ, ਮੈਨੂੰ ਦਿਖਾ ਦਿਓ ਕਿਹੜੇ ਹਲਕੇ ਵਿੱਚ ਬਣੇ ਆ।
ਫੂਲਕਾ ਸਾਹਿਬ, ਪੰਜਾਬ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਾਂਦੀ ਤਾਂ ਵੀ ਤੁਸੀਂ ਛੱਡਦੇ ਹੋ ਹੁਣ ਐਮਐਲਏ?
ਮੇਰੇ ਹਲਕੇ ਵਿੱਚ, ਇੱਕ ਮਿੰਟ ਹੁਣ ਮੇਰੀ ਗੱਲ, ਮੇਰੀ ਮੇਰੀ ਮੇਰੀ
ਜੇਕਰ ਦੋ ਹਜ਼ਾਰ ਸਤਾਰਾਂ 'ਚ ਸਰਕਾਰ ਆ ਜਾਂਦੀ ਆਮ ਆਦਮੀ ਪਾਰਟੀ ਦੀ ਪੰਜਾਬ 'ਚ, ਤਾਂ ਵੀ ਤੁਹਾਡਾ
ਤੇ ਹੁਣ ਵੀ ਤਾਂ ਮੈਂ ਮੰਤਰੀ ਅਹੁਦੇ ਛੱਡਿਆ। ਮੰਤਰੀ ਅਹੁਦੇ ਵਾਸਤੇ ਮੇਰੇ ਵਾਸਤੇ ਬੜੀ ਛੋਟੀ ਚੀਜ਼ ਆ ਮੰਤਰੀ ਅਹੁਦਾ। ਜੇ ਮੇਰੇ
ਤਾਂ ਖਿਲਾਰਾ ਪਿਆ, ਸਰਕਾਰ ਨਹੀਂ ਆਈ, ਇਸ ਕਰਕੇ ਖਿਲਾਰਾ ਪਿਆ ਨਾ, ਕਲੈਰਿਟੀ ਪੈ।
ਜੇ ਮੇਰੇ ਜੇ ਮੇਰੇ ਚੁਰਾਸੀ ਦੇ ਮੁੱਦੇ ਦੇ ਵਿੱਚ ਕੋਈ ਵੀ ਅਹੁਦਾ ਆਉਂਦਾ, ਮੈਂ ਛੱਡਿਆ ਤੇ ਅੱਗੇ ਵੀ ਛੱਡੂੰਗਾ, ਕੱਲਾ ਹੀ ਨਹੀਂ। ਹੁਣ ਵੀ ਤਾਂ ਮੰਤਰੀ ਦਾ ਅਹੁਦਾ ਛੱਡ ਕੇ ਗਿਆ।
ਫੂਲਕਾ ਸਾਹਿਬ, ਇੱਕ ਸਵਾਲ ਹੋਰ ਹੈ।
ਫੂਲਕਾ ਸਾਹਿਬ, ਅਸੀਂ ਚਾਹੁੰਦੇ ਹਾਂ
ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ SGPC ਤੇ ਉਹੀ ਐਲੀਗੇਸ਼ਨ ਲੱਗਦੇ ਸੀ ਜਿਹੜੇ ਹੁਣ ਲੱਗਦੇ ਆ। ਤੁਹਾਨੂੰ ਉਦੋਂ ਕਿਉਂ ਨਹੀਂ ਲੱਗਿਆ ਕਿ SGPC ਦੀ ਸਫਾਈ ਉਦੋਂ ਹੀ ਕਰ ਲੈਣੀ ਚਾਹੀਦੀ ਸੀ?
ਉਦੋਂ ਨਾ, ਜਦੋਂ ਉਦੋਂ SGPC ਦਾ ਇਲੈਕਸ਼ਨ ਡਿਊ ਨਹੀਂ ਸੀ।
ਹੁਣ ਕਿਉਂ ਲੱਗਿਆ ਦੋ ਸਾਲ ਬਾਅਦ?
ਹੁਣ ਜਦੋਂ ਪ੍ਰਾਈਮ ਮਿਨਿਸਟਰ ਦੀ ਚਿੱਠੀ ਆ ਗਈ ਕਿ SGPC ਦਾ ਇਲੈਕਸ਼ਨ ਡਿਊ ਆ, ਤੇ ਉਸੇ ਟਾਈਮ ਦੇ ਉੱਤੇ ਕੰਮ ਕਰਨ ਦੀ ਜ਼ਰੂਰਤ ਸੀ।
ਸਰ, ਅਸੀਂ ਤੇ ਚਾਹੁੰਦੇ ਵੀ ਸੀਐਮ ਬਣੋ, ਕੱਲੀਆਂ ਦਾਖੇ ਦੇ ਸੱਤਰ ਸਕੂਲਾਂ ਦਾ ਕਿਉਂ ਸੁਧਾਰ ਹੋਵੇ, ਪੰਜਾਬ ਦੇ ਵੀਹ ਹਜ਼ਾਰ ਸਕੂਲਾਂ ਦਾ ਸੁਧਾਰ ਹੋਣਾ ਚਾਹੀਦਾ।
ਹੁਣ ਉਹ ਹੁਣ ਕਰ ਲੈਣਗੇ ਨਾ, ਕਰ ਲੈਣਗੇ ਹੁਣ।
should finish what.
ਹਾਂਜੀ, ਤੇ ਇਹ ਮੈਂ ਇੱਕ ਗੱਲ ਤੁਹਾਨੂੰ ਫਿਰ ਇਹ ਗੱਲ ਕਲੀਅਰ ਕਰ ਦਿਆਂ, ਮੇਰੀ ਜ਼ਿੰਦਗੀ ਦਾ ਮਿਸ਼ਨ ਜਿਹਦੇ 'ਚ ਮੈਨੂੰ ਵਾਹਿਗੁਰੂ ਨੇ ਅੱਜ ਕਾਮਯਾਬੀ ਬਖਸ਼ੀ ਆ, ਉਦੋਂ ਪਹਿਲਾਂ ਮੇਰਾ ਖਿਆਲ ਕੋਈ ਨਹੀਂ ਸੀ ਕਹਿੰਦਾ। ਮੇਰੀ ਜ਼ਿੰਦਗੀ ਦਾ ਪਹਿਲਾ ਮਿਸ਼ਨ ਉੱਨੀ ਸੌ ਚੁਰਾਸੀ ਦੇ ਕਾਤਲਾਂ ਨੂੰ ਉਹਨਾਂ ਨੂੰ ਜੇਲ੍ਹ ਪਹੁੰਚਾਉਣਾ। ਇੱਕ ਨੂੰ ਪਹੁੰਚਾਤੀ ਆ, ਦੂਜਿਆਂ ਦੇ ਵਾਸਤੇ ਕੰਮ ਕਰਾਂਗੇ ਨਾ। ਉਹਦੇ ਵਾਸਤੇ ਕੋਈ ਵੀ ਅਹੁਦਾ, ਮੰਤਰੀ ਦਾ ਅਹੁਦਾ ਤਾਂ ਮੈਂ ਛੱਡ ਕੇ ਗਿਆ, ਜੇਕਰ ਹੋਰ ਵੀ ਮੈਨੂੰ ਕੋਈ ਵੀ ਅਹੁਦਾ ਛੱਡਣਾ ਪਿਆ ਤੇ ਮੈਂ ਉਹਦੀ ਪਰਵਾਹ ਨਹੀਂ ਕਰੂੰਗਾ। ਦੂਜਾ ਮੈਂ ਹੁਣ ਜਿਹੜਾ ਚਰਚਾ ਲੈ ਕੇ ਚੱਲਿਆ, ਉਹ SGPC ਦਾ ਸਿਆਸੀਕਰਨ ਖਤਮ ਕਰਨਾ।
ਸਰ, ਤੁਹਾਨੂੰ ਲੱਗਦਾ
ਈਜੀ ਤਾਂ ਈਜੀ ਤਾਂ ਸੱਜਣ ਕੁਮਾਰ ਨੂੰ ਜੇਲ੍ਹ ਪਹੁੰਚਾਉਣਾ ਵੀ ਨਹੀਂ ਸੀ। ਜੇ ਉੱਥੇ ਵਾਹਿਗੁਰੂ ਨੇ, ਅਕਾਲ ਪੁਰਖ ਨੇ ਮਿਹਰ ਕੀਤੀ ਆ ਤੇ ਅਸੀਂ ਸਿੰਸੀਅਰਟੀ ਨਾਲ, ਆਪਣੀ ਇਮਾਨਦਾਰੀ ਦੇ ਨਾਲ ਉਹਨੂੰ ਲੈ ਕੇ ਚੱਲ ਪਏ, ਤਾਂ ਵਾਹਿਗੁਰੂ ਇੱਥੇ ਵੀ ਕਾਮਯਾਬੀ ਬਖਸ਼ੂ।
ਫੂਲਕਾ ਸਾਹਿਬ, ਵੈਸੇ ਇਹ ਬਾਦਲਾਂ ਤਾਂ ਸਭ ਨੂੰ ਪਤਾ ਹੈ।
जिस तरह से सर अकाली दल का इंटरफेरेंस है SGPC में, तो जिस तरह से अकाली दल का इंटरफेरेंस है SGPC में, आपको क्या लगता है, आप किस तरीके से SGPC को राजनीतिक प्रभाव से मुक्त कराएंगे?
ਲੋਕਾਂ ਦੇ ਨਾਲ ਲੱਗੇ, ਪਬਲਿਕ ਪਬਲਿਕ ਦੇ ਵਿੱਚ ਇਸ ਟਾਈਮ ਪਬਲਿਕ ਤੰਗ ਆਈ ਹੋਈ ਆ। ਇਹ ਲੋਕਾਂ ਦੀ ਆਵਾਜ਼ ਆ, ਪਬਲਿਕ ਦੀ ਆਵਾਜ਼। ਸਿਰਫ ਇਸ ਟਾਈਮ ਗੱਲ ਆ, ਉਹ ਜਿਹੜੇ ਗਰੁੱਪ ਇਹਨਾਂ ਨੂੰ ਕੱਢਣਾ ਚਾਹੁੰਦੇ ਆ, ਉਹਨਾਂ ਨੂੰ ਉਹਨਾਂ ਨੂੰ ਸਪੋਰਟ ਕਰਨਾ। ਅਸੀਂ ਉਹਨਾਂ ਨੂੰ ਸਪੋਰਟ ਕਰਾਂਗੇ, ਫੈਸਿਲਿਟੇਟ ਕਰਾਂਗੇ ਤੇ ਉਹਨਾਂ ਨੂੰ ਇੱਕ ਪਲੇਟਫਾਰਮ ਤੇ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਬਾਜਵਾ।
ਫੂਲਕਾ ਸਾਹਿਬ, ਸਭ ਨੂੰ ਇਹ ਪਤਾ ਹੈ ਕਿ ਜਿਹੜਾ SGPC ਤੇ ਕਬਜ਼ਾ ਹੈ ਬਾਦਲਾਂ ਦਾ ਹੈ, ਪਿਛਲੇ ਕਈ ਸਾਲਾਂ ਤੋਂ ਚੱਲਦਾ ਆ ਰਿਹਾ ਹੈ, ਉਹਨਾਂ ਨੂੰ ਹਟਾਉਣਾ ਬੜਾ ਮੁਸ਼ਕਲ ਹੈ ਜੀ। ਟੋੜਾ ਸਾਹਿਬ ਨੇ ਬੜੀ ਕੋਸ਼ਿਸ਼ ਕੀਤੀ, ਹੋਰ ਬਾਕੀ ਵੀ ਸੀਗੇ ਆ ਕੇ, ਅਲੱਗ-ਅਲੱਗ ਜਥੇਬੰਦੀਆਂ ਚਾਹੇ ਹੋਰ ਆਪਣਾ ਕਈ ਹੋਰ ਲੀਡਰ ਵੀ ਆਏ, ਲੇਕਿਨ ਤੁਸੀਂ ਇਕੱਲੇ ਹੈਗੇ ਹੋ ਜਿਹੜੇ ਤੁਹਾਡੀ ਪਾਰਟੀ 'ਚ ਬੇੜਾ ਹੈਗਾ ਤੇ ਲੇਕਿਨ ਉਸ ਹਾਲਾਤਾਂ 'ਚ ਜੋ ਹੁਣ ਚੱਲ ਰਿਹਾ ਹੈ, ਉਹ ਤਾਂ ਤੁਸੀਂ ਇਹਨੂੰ ਕਿਵੇਂ ਕਰ ਕਵਰ ਕਰੋਗੇ?
ਨਹੀਂ, ਜੇਕਰ
ਤੁਸੀਂ ਇਕੱਲੇ ਬੰਦੇ ਕਿਵੇਂ ਕਰ ਸਕਦੇ ਹੋ ਆ ਕੇ ਜੀ ਤੁਸੀਂ ਕੋਈ?
ਦੇਖੋ, ਗੱਲ ਸੁਣੋ ਜੀ, ਜੇਕਰ ਪਿੱਛੇ ਜਿਹੜੇ ਐਫਰਟ ਕੀਤੀਆਂ ਕਿਸੇ ਨੇ ਵੀ ਕੀਤੀਆਂ, ਜੋ ਫੇਲ ਹੋ ਗਈਆਂ, ਦਾ ਮਤਲਬ ਇਹ ਨਹੀਂ ਕਿ ਅਸੀਂ ਉਹਨੂੰ ਛੱਡ ਦਈਏ।
न्यायालय से
ਜੋ ਗਲਤ ਆ, ਉਹਨੂੰ ਗਲਤ ਉਹਨੂੰ ਠੀਕ ਕਰਨ ਦੇ ਵਾਸਤੇ ਕੋਸ਼ਿਸ਼ਾਂ ਜਾਰੀ ਰਹਿਣੀਆਂ ਚਾਹੀਦੀਆਂ। ਜਿੱਦੇ ਉਹ ਕੋਸ਼ਿਸ਼ਾਂ ਖਤਮ ਹੋ ਗਈਆਂ, ਉਹਦੇ ਦੁਨੀਆ ਕਿਤੇ ਨਹੀਂ ਰਹੂਗੀ।
सर, की सजा दिलवाई है सर, आपने कोर्ट के थ्रू दिलवाई है।
ਜਿਹੜਾ ਗਲਤ ਆ,
आज सरकार है पंजाब में, वो तो मुक्त नहीं करा पा, पा रही है SGPC को, उसमें आप कैसे लोगों से सर करवाएंगे?
ਜਿਹੜਾ ਚੁਰਾਸੀ ਜਿਹੜਾ ਚੁਰਾਸੀ ਦੇ ਕਾਤਲਾਂ ਨੂੰ ਜੇਲ੍ਹ ਭੇਜਣਾ, ਉਹ ਕੋਰਟ ਦਾ ਕੰਮ ਹੈ।